ਰਾਹ ਦੇ ਵਿੱਚ ਸਾਨੂੰ ਸਾਡਾ ਪੱਤਰਕਾਰ ਵੀਰ ਮਿਲ ਗਿਆ, ਦਾਰਾ ਘਵੱਦੀ। ਵੈਸੇ ਦਾਰਾ ਘਵੱਦੀ ਦੇ ਬਾਰੇ ਜੇਕਰ ਹਲਕਾ ਗਿੱਲ ਦੀ ਗੱਲ ਕਰੀਏ ਤਾਂ ਬੱਚਾ ਬੱਚਾ ਜਾਣੂ ਹੈ, ਪਰ ਇੱਕ ਖੂਬੀ ਮੇਰੇ ਵੀ ਦਾਰਾ ਘਵੱਦੀ ਦੇ ਵਿੱਚ ਹੋਰ ਵੀ ਹੈ ਜਿਹਦੇ ਬਾਰੇ ਬਹੁਤ ਘੱਟ ਲੋਕ ਜਾਣੂ ਨੇ। ਦਾਰਾ ਘਵੱਦੀ ਦੀ ਜਿਹੜੀ ਕਲਮ ਹੈ ਨਾ, ਉਹ ਖਬਰਾਂ ਦੇ ਵਿੱਚ ਹੀ ਲੋਕਾਂ ਦੀ ਨੀਂਦ ਨਹੀਂ ਉਡਾਉਂਦੀ। ਜਦੋਂ ਉਹ ਗੀਤ ਲਿਖਦੀ ਹੈ ਤਾਂ ਵੱਟ ਕੱਢ ਦਿੰਦੀ ਹੈ ਗੀਤ ਦੇ। ਕਈ ਨਾਮਚੀਨ ਕਲਾਕਾਰਾਂ ਨੇ ਦਾਰਾ ਘਵੱਦੀ ਦੇ ਗੀਤ ਗਾਏ ਹੋਏ ਨੇ। ਆਓ ਆਪਾਂ ਗੱਲਬਾਤ ਕਰਦੇ ਹਾਂ ਮੇਰੇ ਪੱਤਰਕਾਰ ਵੀਰ ਦਾਰਾ ਘਵੱਦੀ ਦੇ ਨਾਲ। ਸਭ ਪਹਿਲਾਂ ਫਤਿਹ ਦੀ ਸਾਂਝ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਤੁਸੀਂ ਜਿਹੜੇ ਗੀਤ ਲਿਖੇ, ਸਭ ਤੋਂ ਪਹਿਲਾ ਗੀਤ ਕਿਹੜਾ ਮਾਰਕੀਟ 'ਚ ਆਇਆ ਸੀ?
ਮੈਂ ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ, ਤੁਸੀਂ ਮੈਨੂੰ ਮਿਲੇ, ਮੈਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦਾ। ਰਸਤੇ 'ਚ ਜਾਂਦੇ ਜਾਂਦੇ ਮਿਲਾਪ ਹੋ ਗਏ। ਤੇ ਜੇ ਗੱਲ ਕਰੀ ਆਪਣੇ ਗੀਤਕਾਰੀ ਲਾਈਨ ਦੀ, ਤਾਂ ਮੈਂ ਜਦੋਂ ਪ੍ਰੈਪ ਵਿੱਚ ਪੜ੍ਹਦਾ ਸੀ ਕਾਨੂੰਸਰ ਰਾੜਾ ਸਾਹਿਬ ਦੇ ਵਿੱਚ, ਤਾਂ ਉੱਥੇ ਬਸ ਇੱਕ ਚੇਟਕ ਇਹੋ ਜਿਹੀ ਲੱਗੀ, ਸ਼ਿਵ ਕੁਮਾਰ ਬਟਾਲਵੀ ਦੀਆਂ ਕਿਤਾਬਾਂ ਪੜ੍ਹਦਾ ਪੜ੍ਹਦਾ ਉਹ ਚੇਟਕ ਨੇ ਅੱਜ ਇੱਥੇ ਤੱਕ ਪਹੁੰਚਾਤਾ, ਤੇ ਕਿ ਪਹਿਲਾ ਗੀਤ ਲਿਖ ਕੇ ਪੰਜਾਬ ਦੇ ਨਾਮੀ ਕਲਾਕਾਰਾਂ ਨੂੰ ਗੀਤ ਦਿੱਤੇ, ਤੇ ਹੁਣ ਸੋਚਿਆ ਥੋੜਾ ਥੋੜਾ ਆਪਣੀ ਆਵਾਜ਼ ਦੇ ਵਿੱਚ ਵੀ ਕਰਨਾ ਸ਼ੁਰੂ ਕੀਤਾ ਜੀ।
ਹੂੰ ਹੂੰ ਹੂੰ
ਸਭ ਤੋਂ ਪਹਿਲਾਂ ਜਿਹੜਾ ਮੇਰਾ ਸਭ ਤੋਂ ਪਹਿਲਾ ਗੀਤ ਰਿਕਾਰਡ ਹੋਇਆ ਉੱਨੀ ਸੌ ਬਾਨਵੇਂ ਦੇ ਵਿੱਚ ਜੀ, ਲੁਧਿਆਣੇ ਤੋਂ ਮੇਰੇ ਦੋਸਤ ਸਿੰਗਰ ਨੇ ਜਗਦੀਸ਼ ਸਿੰਘ ਲਾਲ, ਜਿਨ੍ਹਾਂ ਜਿਨ੍ਹਾਂ ਦੀ ਮਤਲਬ ਆਵਾਜ਼ ਦੇ ਵਿੱਚ ਮੇਰਾ ਗੀਤ ਰਿਕਾਰਡ ਹੋਇਆ ਸੀ, ਗਿੱਧੇ ਵਿੱਚ ਨੱਚ ਭਾਬੀਏ ਕਾਹਤੋਂ ਮੇਲਣਾ ਅਦਕ ਕਰੋ।
ਜੀ, ਹੂੰ ਗਾ ਕੇ ਸੁਣਾਓ।
ਉਹ ਵੀ ਤੁਹਾਨੂੰ ਗਾ ਕੇ ਸੁਣਾ ਦਾਂਗੇ ਜੀ।
ਹੁਣੇ ਸੁਣਾਓ।
ਪੁਰਾਣਾ ਗਾਣਾ ਇੰਨਾ ਚੇਤੇ ਨਹੀਂ ਆਉਣਾ ਜੀ।
ਚਲੋ, ਤੇ ਹੁਣ ਇੱਕ ਚਾਨਣਾ ਹੋਰ ਪਾਓ। ਮੈਂ ਨਾ ਸੋਸ਼ਲ ਮੀਡੀਆ ਦੇ ਉੱਤੇ ਤੁਹਾਡੀ ਇੱਕ ਹੋਰ ਵੀਡੀਓ ਕਲਿੱਪ ਦੇਖੀ ਜਿਸ ਦੇ ਵਿੱਚ ਤੁਸੀਂ ਇੱਕ ਗੀਤ ਦੀ ਸ਼ੂਟਿੰਗ ਕਰ ਰਹੇ ਹੋ, ਉਹਦੇ ਬਾਰੇ ਜਰਾ ਚਾਨਣਾ ਪਾਓ।
ਰਾਈਟ, ਬਿਲਕੁਲ ਸਹੀ ਦੇਖੀ ਜੀ ਤੁਸੀਂ।
ਜੀ।
ਅ ਥੋੜੇ ਦਿਨ ਪਹਿਲਾਂ ਡੇਹਲੋਂ ਦੇ ਵਿੱਚ ਮੈਂ ਆਪਣੇ ਗਾਣੇ ਦੀ ਸ਼ੂਟਿੰਗ ਕੀਤੀ ਆ। ਆਉਣ ਵਾਲੀ ਸਰਪੰਚੀ ਦੀ ਇਲੈਕਸ਼ਨ ਨੂੰ ਲੈ ਕੇ ਇੱਕ ਗਾਣਾ ਆਪ ਹੀ ਲਿਖਿਆ ਤੇ ਆਪ ਹੀ ਉਹ ਗਾਇਆ। ਮੇਰੇ ਨਾਲ ਸਾਥ ਦਿੱਤਾ ਪੰਜਾਬ ਦੀ ਪ੍ਰਸਿੱਧ ਗਾਇਕਾ ਬਲਜੀਤ ਕੌਰ ਕਮਲ।
ਹੂੰ
ਹਾਂਜੀ, ਉਹ ਅਸੀਂ ਤਨੂ ਸਟੂਡੀਓ ਦੇ ਵਿੱਚ ਬਾਈ ਜੱਸੀ ਸਾਇਆ ਵਾਲਾ ਉਹਨਾਂ ਦੇ ਮਿਊਜ਼ਿਕ ਦੇ ਵਿੱਚ, ਲਵੀ ਰੰਧਾਵਾ ਉਹਨਾਂ ਦੇ ਮਿਊਜ਼ਿਕ ਦੇ ਵਿੱਚ ਰਿਕਾਰਡ ਕੀਤਾ।
ਹੂੰ
ਤਾਂ ਯਾਰਾਂ ਦੋਸਤਾਂ ਨੇ ਉਹ ਗਾਣਾ ਜਦੋਂ ਸੁਣਾਇਆ ਤਾਂ ਯਾਰਾਂ ਦੋਸਤਾਂ ਨੇ ਹੱਲਾਸ਼ੇਰੀ ਦਿੱਤੀ ਵੀ ਇਹ ਤਾਂ ਤੁਸੀਂ ਹੁਣ ਵੀਡੀਓ ਵੀ ਬਣਾ ਲਓ।
ਹੂੰ
ਤਾਂ ਥੋੜੇ ਦਿਨ ਪਹਿਲਾਂ ਅਸੀਂ ਵੀਡੀਓ ਡਾਇਰੈਕਟਰ, ਪੰਜਾਬ ਦੇ ਬਹੁਤ ਪ੍ਰਸਿੱਧ ਵੀਡੀਓ ਡਾਇਰੈਕਟਰ ਨੇ ਵਿਜੇ ਪਾਵਾ ਜੀ, ਤਾਂ ਉਹਨਾਂ ਦੇ ਨਿਰਦੇਸ਼ਕ ਹੇਠ ਅਸੀਂ ਜਿਹੜੀ ਆ ਉਹ ਆਪਣੇ ਡੇਹਲੋਂ ਦੇ ਵਿੱਚ ਤੇ ਪਿੰਡ ਲਹਿਰੇ ਦੇ ਵਿੱਚ ਉਹ ਗਾਣੇ ਦੀ ਸ਼ੂਟਿੰਗ ਕੀਤੀ ਆ।
ਹੂੰ ਹੂੰ ਹੂੰ
ਆਉਣ ਵਾਲੇ ਦਿਨਾਂ ਦੇ ਵਿੱਚ ਉਹ ਗਾਣਾ ਜਿਹੜਾ ਵਾ ਤੁਹਾਨੂੰ ਸੁਣਨ ਨੂੰ ਮਿਲੂਗਾ ਜੀ।
ਤੇ ਤੁਸੀਂ ਉਸ ਗੀਤ ਦਾ ਟਾਈਟਲ ਕੀ ਰੱਖਿਆ? ਕਿਉਂਕਿ ਲਹਿਰੇ ਦੇ ਵਿੱਚ ਸ਼ੂਟਿੰਗ ਹੋਈ ਆ, ਸਰਪੰਚ ਨੇ ਉਹਦਾ ਰਿਬਨ ਕੱਟਿਆ, ਟਾਈਟਲ ਦੱਸੋ ਕੀ ਹੈ?
ਹਾਂਜੀ, ਟਾਈਟਲ ਉਹਦਾ ਜਿਹੜੇ ਗਾਣਾ ਜਿਹੜਾ ਗਾਣਾ ਵਾ ਗਾਣੇ ਦਾ ਟਾਈਟਲ ਰੱਖਿਆ ਜਿੱਤਣੀ ਆ ਸਰਪੰਚੀ, ਕਿਉਂਕਿ ਮੂਹਰੇ ਸਰਪੰਚੀ ਦੀ ਇਲੈਕਸ਼ਨ ਆ ਰਹੀ ਆ, ਉਹ ਖੜਨ ਵਾਲੇ ਸਰਪੰਚਾਂ ਨੂੰ ਪ੍ਰਭਾਵਿਤ ਕਰੂਗਾ ਗਾਣਾ।
ਓਕੇ। ਜੀ।
ਉਹਦੀ ਜਿਹੜੀ ਵੀਡੀਓ ਇਹੋ ਜਿਹੇ ਢੰਗ ਨਾਲ ਬਣਾ- ਬਣਾਈ ਗਈ ਆ ਵੀ ਉਹਦੇ ਵਿੱਚ ਅਹ, ਇੱਕ ਸਰਕਾਰ ਦਾ ਮੈਸੇਜ ਵੀ ਆ ਜੀ।
ਹੂੰ।
ਇਹ ਗੱਲ ਮੈਂ ਤੁਹਾਨੂੰ ਕੈਮਰੇ ਰਾਹੀਂ, ਮਾਧਿਅਮ ਰਾਹੀਂ ਦੱਸਣੀ ਚਾਹੁੰਦਾ ਵਾਂ ਵੀ ਉਹ ਗਾਣੇ ਦੇ ਵਿੱਚ ਇੱਕ ਸਰਕਾਰ ਦਾ ਮੈਸੇਜ ਲੋਕਾਂ ਨੂੰ ਪਹੁੰਚਾਉਣ ਤੱਕ ਦਿੱਤਾ ਗਿਆ ਵਾ, ਅਹ ਵੀ ਜਿਵੇਂ ਕਿ ਜਿਹੜੇ ਪਿੰਡਾਂ ਦੇ ਵਿੱਚ ਸਰਪੰਚੀ ਲਈ ਲੋਕ ਰੁਪਈਆ ਖਰਚਦੇ ਨੇ, ਬਹੁਤ ਬ- ਜ਼ਿਆਦਾ ਰੁਪਈਆ ਖਰਚਦੇ ਨੇ ਤੇ ਦਾਰੂ ਵੰਡਦੇ ਨੇ, ਪੈਸੇ ਵੰਡਦੇ ਨੇ, ਉਹ ਚੀਜ਼ ਨੂੰ ਲੈ ਕੇ ਉਹਦੇ ਵਿੱਚ ਇੱਕ ਮੈਸੇਜ ਆ ਵੀ ਇੱਕ ਸਰਪੰਚ ਲੋਕਾਂ ਨੂੰ ਜਿਹੜਾ ਦਾਰੂ ਵੰਡਦਾ ਵਾ, ਆਖਰ ਨੂੰ ਉਹਨੂੰ ਵੋਟ ਨਹੀਂ ਪੈਂਦੀ, ਤੇ ਇੱਕ ਉਹ ਸਰਪੰਚ ਹੁੰਦਾ ਵਾ ਜਿਹੜਾ ਬੱਚਿਆਂ ਨੂੰ ਕਿਤਾਬਾਂ ਵੰਡਦਾ ਹੁੰਦਾ ਵਾ, ਉਹ ਸਰਪੰਚ ਆਖਰ ਨੂੰ ਜਿੱਤ ਜਾਂਦਾ ਵਾ।
ਹੂੰ। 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 ਹੂੰ।
ਇਹਦੇ ਵਿੱਚੋਂ ਮੈਸੇਜ ਦਿਖਾਇਆ ਗਿਆ ਜੀ, ਜਿਹੜਾ ਕਿ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਟੀਵੀ ਦੇ ਹਰ ਚੈਨਲ ਤੇ ਜਾਂ ਸੋਸ਼ਲ ਮੀਡੀਆ ਤੇ ਦੇਖੋਗੇ। ਇਹ ਪਿੰਡ ਦੇ ਵਿੱਚ ਅਸੀਂ ਇਹ ਸਟੇਜ ਲਾਈ ਸੀਗੀ ਦਰਵਾਜ਼ੇ ਦੇ ਵਿੱਚ, ਉੱਥੇ ਪੁਰਾਣਾ ਸੱਭਿਆਚਾਰਕ ਜਿਹੜਾ ਉਹ ਦਿਖਾਇਆ ਸੀਗਾ, ਅਹ ਮੰਜੇ ਜੋੜ ਕੇ ਸਪੀਕਰ ਲਾਏ ਸੀ, ਜਿਹੜਾ ਦਰਵਾਜ਼ਾ ਉਹ ਸ਼ਿੰਗਾਰਿਆ ਹੋਇਆ ਸੀਗਾ ਤੇ ਜਿਹੜੇ ਪਿੰਡ ਦੇ ਲੋਕ ਸੀ ਉਹ ਬਹੁਤ ਵੱਡੀ ਗਿਣਤੀ ਦੇ ਵਿੱਚ ਉੱਥੇ ਪਹੁੰਚੇ ਸੀ।
ਹੂੰ। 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 ਹੂੰ।
ਸਰਪੰਚ ਗੁਰਜੀਤ ਸਿੰਘ ਲਹਿਰਾ, ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜਾ ਅਸੀਂ ਉੱਥੇ ਅਖਾੜਾ ਫਿਲਮਾਇਆ ਸੀ, ਬਹੁਤ ਲੋਕਾਂ ਨੇ ਪਸੰਦ ਕੀਤਾ।
ਹੂੰ। ਹੂੰ।
ਹੁਣ ਅਜੇ ਜਿਹੜਾ ਗਾਣਾ ਉਹ ਆਉਣਾ ਵਾ, ਪਰ ਲੋਕਾਂ ਦੇ ਇੰਨੇ ਕੁ ਫੋਨ ਆ ਰਹੇ ਨੇ ਹੁਣੇ ਬਈ ਕਦੋਂ ਗਾਣਾ ਆਉਣਾ ਤੁਹਾਡਾ ਵਾ, ਕਦੋਂ ਗਾਣਾ ਆਉਣਾ, ਮਤਲਬ ਇੰਨੇ ਫੋਨ ਕਾਲ ਆ ਰਹੇ ਨੇ, ਬਸ ਪੁੱਛੋ ਹੀ ਨਾ ਤੁਸੀਂ।
ਹੂੰ। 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 ਜੇਕਰ ਆਪਾਂ ਗੱਲ ਕਰੀਏ ਨਾ ਗੀਤ ਦੀ, ਹੁਣ ਜਦੋਂ ਤੁਸੀਂ ਉੱਥੇ ਲਹਿਰੇ ਦੇ ਵਿੱਚ ਆਪਣੇ ਗੀਤ ਦੀ ਸ਼ੂਟਿੰਗ ਕਰੀ ਤਾਂ ਉਸ ਵਕਤ ਤਾਂ ਉੱਥੇ ਆਪਾਂ ਗੱਲ ਕਰੀਏ ਬਲੂਟੁੱਥ ਰਾਹੀਂ ਹੈ ਨਾ ਤੁਹਾਡੀ ਲਿਪਸਿੰਗ ਚੱਲ ਰਹੀ ਹੋਏਗੀ, ਪਰ ਆਪਣਾ ਕੋਈ ਹੋਰ ਗੀਤ, ਕਿਉਂਕਿ ਗੀਤ ਦੇ ਜਿਹੜੇ ਸ਼ਬਦ ਹੁੰਦੇ ਨੇ ਲੋਕ ਜਲਦੀ ਚੋਰੀ ਕਰ ਲੈਂਦੇ ਨੇ, ਕੋਈ ਹੋਰ ਗੀਤ ਜਿਹੜਾ ਸਾਡੇ ਚੈਨਲ ਦੇ ਰਾਹੀਂ ਆਪਣੀ ਆਵਾਜ਼, ਕਿਉਂਕਿ ਲੱਗੇ ਵੀ ਹਾਂ ਅਖਾੜਾ ਲਾਉਣ ਵਾਲਾ ਨੌਜਵਾਨ ਦਾਰਾ ਘਵੱਦੀ ਹੈ,
ਹਾਂਜੀ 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 ਠੀਕ ਹੈ ਜੀ। ਆ ਜਿਵੇਂ ਕਿ ਤੁਸੀਂ ਗੱਲ ਕੀਤੀ ਹੈ ਗੀਤਕਾਰੀ ਦੀ, ਗੀਤਕਾਰੀ ਦੇ ਵਿੱਚ ਨਾਮ ਕਮਾਉਣ ਵਾਲਾ ਮੇਰਾ ਇੱਕ ਜਿਹੜਾ ਗਾਣਾ ਆਇਆ ਸੀ ਬਾਈ ਅ, ਕੁਲਵਿੰਦਰ ਢਿੱਲੋਂ, ਜਿਹੜੇ ਕਿ ਇਸ ਟਾਈਮ ਦੁਨੀਆ ਦੇ ਵਿੱਚ ਨਹੀਂ ਰਹੇ, ਉਹਨਾਂ ਦੀ ਆਵਾਜ਼ ਦੇ ਵਿੱਚ ਗਾਣਾ ਆਇਆ ਸੀ ਅ, ਰਾਤੀ ਤੇਰੀ ਤਸਵੀਰ ਸਾਨੂੰ ਰੋਂਦਿਆਂ ਨੂੰ ਵੇਖ ਵੇਖ ਹੱਸਦੀ ਰਹੀ। ਉਸ ਗਾਣੇ ਦੇ ਜ਼ਰੀਏ ਜਿਹੜਾ ਨਾਂ ਹੋਇਆ ਤੇ ਅੱਜ ਇੱਥੇ ਪਹੁੰਚੇ ਹੋਏ ਆ।
ਗਾ ਕੇ ਸੁਣਾਓ ਕੈਮਰੇ ਵੱਲ ਦੇਖ ਕੇ।
ਅ, ਉਹ ਗਾਣਾ ਸੀਗਾ, ਨੀ ਮੈਂ ਗਮਾਂ ਵਿੱਚ ਚੱਲਾ, ਹੱਥ ਫੜ ਤੇਰਾ ਛੱਲਾ, ਗੱਲਾਂ ਤੇਰੀ ਤਸਵੀਰ ਨਾਲ ਹੀ ਕਰਦਾ ਸੀ ਕੱਲਾ। ਨੀ ਮੈਂ ਗਮਾਂ ਵਿੱਚ ਝੱਲਾ, ਹੱਥ ਫੜ ਤੇਰਾ ਛੱਲਾ, ਗੱਲਾਂ ਤੇਰੀ ਤਸਵੀਰ ਨਾਲ ਹੀ ਕਰਦਾ ਸੀ ਕੱਲਾ। ਗੱਲ ਵੈਰ ਨੇ ਨਾ ਉਦੋਂ ਸਾਡੇ ਵੱਸਦੀ ਰਹੀ, ਨੀ ਰਾਤੀ ਤੇਰੀ ਤਸਵੀਰ ਸਾਨੂੰ ਰੋਂਦਿਆਂ ਨੂੰ ਵੇਖ ਵੇਖ ਹੱਸਦੀ ਰਹੀ। ਤੇਰੀ ਤਸਵੀਰ ਸਾਨੂੰ ਰੋਂਦਿਆਂ ਨੂੰ ਵੇਖ ਵੇਖ ਹੱਸਦੀ ਰਹੀ। ਇਹ ਗਾਣਾ ਸੀਗਾ ਜੀ।
ਤੇ ਹੁਣ ਇਹ ਵੀ ਦੱਸੋ ਕਿ ਗਾਇਕੀ ਦੇ ਵਿੱਚ ਤੁਹਾਡੇ ਉਸਤਾਦ ਕੌਣ ਨੇ?
ਗਾਇਕੀ ਦੇ ਵਿੱਚ ਜੇ ਉਸਤਾਦ ਮੰਨਿਆ ਜਾਵੇ ਤਾਂ ਇਸ ਤੋਂ ਪਹਿਲਾਂ ਮੇਰੀ ਇੰਟਰਵਿਊ ਜਲੰਧਰ ਦੂਰਦਰਸ਼ਨ ਤੇ ਹੋਈ ਸੀ, ਉਹਨਾਂ ਨੇ ਮੈਨੂੰ ਇਹ ਸਵਾਲ ਕੀਤਾ ਸੀ, ਪਰ ਉਹਨਾਂ ਨੂੰ ਮੈਂ ਇਹੀ ਜਵਾਬ ਦਿੱਤਾ ਸੀ ਵੀ ਜਿਹੜੀਆਂ ਮੇਰੀਆਂ ਕਿਤਾਬਾਂ ਨੇ ਜਾਂ ਮੇਰੇ ਜਿਹੜੇ ਟੀਚਰ ਨੇ, ਮੇਰੇ ਉਹੀ ਉਸਤਾਦ ਨੇ।
ਹੂੰ। ਹੂੰ।
ਮੈਂ ਕਿਸੇ ਨੂੰ ਮਤਲਬ ਇਸ ਤਰ੍ਹਾਂ ਉਸਤਾਦ ਨਹੀਂ ਧਾਰਿਆ, ਮੈਂ ਉਹਨਾਂ ਨੂੰ ਵੀ ਆਪਦਾ ਗੁਰੂ ਮੰਨਦਾ ਜੀ, ਉਹਨਾਂ ਤੋਂ ਮੈਂ ਸਾਰਾ ਕੁਝ ਸਿੱਖਿਆ ਜੀ। ਆ ਉਹ ਗਾਣਾ ਇਸ ਤਰ੍ਹਾਂ ਸੀਗਾ ਮੈਮ, ਅਹ ਜਿਹੜਾ ਵੀਰ ਸੁਖਵੰਤ ਜੀ ਨੇ ਗਾਇਆ, ਉਹ ਕੁੜੀ ਦਾ ਤੁਹਾਨੂੰ ਅੰਤਰਾ ਜਿਹੜਾ ਮੈਂ ਸੁਣਾਤਾ, ਮੁੰਡੇ ਦਾ ਅੰਤਰਾ ਇਸ ਇਸ ਤਰ੍ਹਾਂ ਸੀਗਾ।
ਹੂੰ
ਪਾਉਣਾ ਸੀਵਰੇਜ ਪਿੰਡ ਸਾਰੇ, ਕੱਚੀਆਂ ਗਲੀਆਂ ਪੱਕੀਆਂ ਗਲੀਆਂ ਹੋਣ ਨਜ਼ਾਰੇ। ਪਾਉਣਾ ਸੀਵਰੇਜ ਪਿੰਡ ਸਾਰੇ, ਪੱਕੀਆਂ ਗਲੀਆਂ ਹੋਣ ਨਜ਼ਾਰੇ। ਦਾਰਾ ਬਣ ਕੇ ਘਵੱਦੀ ਵਾਲਾ ਨੀ ਮੈਂ ਹਰ ਇੱਕ ਬੋਲ ਪਗਾ ਦੂੰਗਾ। ਜੇ ਬਣ ਗਿਆ ਮੈਂ ਸਰਪੰਚ ਨੀ ਪਿੰਡ ਨੂੰ ਮਾਡਲ ਟਾਊਨ ਬਣਾ ਦੂੰਗਾ। ਜੇ ਬਣ ਗਿਆ ਮੈਂ ਸਰਪੰਚ ਨੀ ਪਿੰਡ ਨੂੰ ਮਾਡਲ ਟਾਊਨ ਬਣਾ ਦੂੰਗਾ।
ਕਿਆ ਬਾਤ ਹੈ, ਮਾਡਲ ਟਾਊਨ ਬਣਾਓ ਪਿੰਡ ਘਵੱਦੀ ਨੂੰ। ਤੇ ਹੁਣ ਤੁਸੀਂ ਇਹ ਵੀ ਦੱਸੋ ਕਿ ਤੁਸੀਂ ਸਰਪੰਚੀ ਦੇ ਉੱਤੇ ਹੀ ਗੀਤ ਨਿਕਾਲਿਆ ਹੈ ਨਾ, ਕੀ ਕਾਰਨ ਹੈ?
ਹਾਂਜੀ। ਹਾਂਜੀ ਹਾਂਜੀ। ਸਰਪੰਚੀ ਇੱਕ ਤਾਂ ਦੇਖੋ ਜੀ, ਕਿਸੇ ਕੋਲ ਇੰਨਾ ਸਮਾਂ ਨਹੀਂਗਾ ਵੀ ਜਿਹੜੇ ਆਮ ਗੀਤ ਨੇ ਉਹ ਸੁਣਨ ਦਾ, ਹਨਾ।
ਹਾਂ।
ਇਹ ਸਰਪੰਚੀ ਜਿਵੇਂ ਮੌਕੇ ਦਾ ਗੀਤ ਆ ਇਹ, ਕਿਉਂਕਿ ਪਿੰਡਾਂ ਦੇ ਵਿੱਚ ਲੋਕ ਬਹੁਤ ਇਹ ਚੀਜ਼ ਨੂੰ ਉਤਸ਼ਾਹ ਨਾਲ ਮਤਲਬ ਕਰਦੇ ਨੇ।
ਹਾਂ।
ਜਦੋਂ ਸਰਪੰਚੀ ਦੀ ਇਲੈਕਸ਼ਨ ਆਉਂਦੀਆਂ ਨੇ, ਮਤਲਬ ਉਤਸ਼ਾਹ ਉਹਨਾਂ ਦੇ ਵਿੱਚ ਬਹੁਤ ਪੈਦਾ ਹੁੰਦਾ।
ਹੂੰ। ਹੂੰ।
ਉਸ ਸਮੇਂ ਦੇ ਵਿੱਚ ਵੀ ਜੇ ਗਾਣਾ ਸੁਣਿਆ ਜਾਵੇ, ਯਾਨੀ ਮੌਕੇ ਦਾ ਗਾਣਾ ਆਪਾਂ ਤਾਂ ਕੱਢੀਦਾ ਵੀ ਲੋਕ ਉਸ ਸਮੇਂ ਦੇ ਵਿੱਚ ਸੁਣ ਲੈਂਦੇ ਨੇ, ਕਿਉਂਕਿ ਆਮ ਜਿਹੜੇ ਗਾਣੇ ਨੇ ਲੋਕਾਂ ਕੋਲ ਕਿਸੇ ਕੋਲ ਇੰਨਾ ਸਮਾਂ ਨਹੀਂਗਾ।
ਹੂੰ। ਹੂੰ।
ਸਰਪੰਚੀ ਦੇ ਇਲੈਕਸ਼ਨ ਨੂੰ ਲੈ ਕੇ ਜਦੋਂ ਗਾਣਾ ਕੀਤਾ ਤਾਂ ਬਾਹਲਾ ਨਹੀਂ ਤਾਂ ਪਿੰਡ ਦੇ ਵਿੱਚ ਪਾਰਟੀਆਂ ਹੁੰਦੀਆਂ ਨੇ, ਉਹ ਗਾਣੇ ਨੂੰ ਸੁਣ ਲੈਂਦੀਆਂ ਨੇ ਜੀ।
ਜੀ, ਅੰਤ ਦੇ ਵਿੱਚ ਦਰਸ਼ਕਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਆਪਣੀ ਸਰਪੰਚ ਦੇ song ਲਈ?
ਸਰਪੰਚ ਦੇ song ਲਈ ਤਾਂ ਇਹੀ ਕਹਿਣਾ ਚਾਹੂੰਗਾ ਵੀ ਜਿਹੜਾ ਮੇਰਾ ਗਾਣਾ ਆ ਰਿਹਾ ਵਾ, ਉਹ ਗਾਣਾ ਸਰਪੰਚੀ ਦੇ ਇਲੈਕਸ਼ਨਾਂ ਤੋਂ ਪਹਿਲਾਂ ਰਿਲੀਜ਼ ਕਰਨਾ ਵਾ। ਮੈਂ ਅਹ, ਸਰਪੰਚਾਂ ਨੂੰ, ਜਿਹੜੇ ਖੜਨ ਵਾਲੇ ਸਰਪੰਚਾਂ ਨੂੰ, ਉਹ ਇੱਕ ਜ਼ਰੂਰ ਅਪੀਲ ਕਰੂੰਗਾ ਵੀ ਖੜਨ ਤੋਂ ਪਹਿਲਾਂ ਮੇਰਾ ਉਹ ਗਾਣਾ ਜ਼ਰੂਰ ਸੁਣ ਲੈਣ। ਉਹ ਗਾਣੇ ਦੇ ਵਿੱਚ ਇੱਕ ਮੈਸੇਜ ਆ, ਜਿਹੜਾ ਉਹ ਮੈਸੇਜ ਆ, ਉਹ ਮੈਸੇਜ ਨੂੰ ਲੈ ਕੇ ਚੱਲਣ ਤਾਂ ਮੈਨੂੰ ਨਹੀਂ ਲੱਗਦਾ ਵੀ ਉਹ ਕਿਸੇ ਪੱਖੋਂ ਹਾਰ ਜਾਣਗੇ।
CT LIVE CHANNEL ਵੱਲੋਂ ਮੈਂ ਵੀ ਆਪਣੇ ਪੱਤਰਕਾਰ ਵੀਰਾਂ ਨੂੰ ਇੱਕ ਬੇਨਤੀ ਕਰਨਾ ਚਾਹਾਂਗੀ, ਲੀਡਰ ਲੀਡਰ ਨੂੰ ਸਹਿਯੋਗ ਕਰਦਾ ਹੈ, ਮੁਲਾਜ਼ਮ ਮੁਲਾਜ਼ਮ ਨੂੰ ਸਹਿਯੋਗ ਕਰਦਾ ਹੈ। ਆਪਾਂ ਪੱਤਰਕਾਰ ਵੀ ਆਪਣੇ ਪੱਤਰਕਾਰ ਵੀਰ ਦਾਰਾ ਘਵੱਦੀ ਨੂੰ ਸਹਿਯੋਗ ਕਰੀਏ ਤੇ ਇਸ ਦੇ ਸਰਪੰਚੀ ਦੇ ਗੀਤ ਨੂੰ ਹਿੱਟ ਲਿਸਟ ਤੇ ਲੈ ਕੇ ਆਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।